ਤਾਂ ਕਰਕੇ ਕੰਮ ਇਹ ਉਦੋਂ ਹੀ ਕਰ
ਕੀ ਹਾਲ ਹੈ ਜੀ, ਕੀ ਹਾਲ ਹੈ ਜੀ? ਹੋਰ ਵੀਰ ਜੀ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ, ਬਹੁਤ ਬਹੁਤ ਮੁਬਾਰਕਾਂ ਜੀ।
ਥੋੜਾ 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 ਰਾਹ ਖੋਲ੍ਹਿਆ ਕਰੋ ਜੀ। ਹੈਲੋ ਸੋ ਜੀ, ਥੋੜਾ ਜਿਹਾ ਖੁੱਲ੍ਹ ਕੇ। ਸੋ ਮੈਂ ਬੇਨਤੀ ਕਰਾਂਗਾ।
ਦੂਰ ਰਹੋ ਪਿੱਛੇ।
ਮੈਂ ਥੋੜੀ ਜਿਹੀ ਬੇਨਤੀ ਲਓ ਜੀ ਸਾਰਿਆਂ ਨੂੰ।
ਥੋੜਾ
ਥੋੜਾ ਪਿੱਛੇ, ਥੋੜਾ ਪਿੱਛੇ ਹੋ ਜਾਓ ਮੈਮ, ਪਲੀਜ਼।
ਥੋੜਾ ਪਿੱਛੇ ਹੋ ਜਾਓ ਭਾਜੀ, ਅੱਗੇ ਚਲੋ।
ਕੀ ਗੱਲ ਹੈ, ਕਿਸੇ ਨੂੰ ਦੇਖੋ ਅੱਗੇ ਕਰੋ ਨਾਲ।
ਸਾਰਿਆਂ ਨੂੰ ਬੇਨਤੀ ਹੈ ਕਿ ਡੀਜ਼ਲ ਪਾਇਆ ਹੋਇਆ, ਕੋਈ ਜਲਦੀ ਨੂੰ ਅੱਗ ਬਣਨੀ ਹੈ।
ਰਸਤਾ ਥੋੜਾ ਪਿੱਛੇ ਨੂੰ ਆਇਓ ਥੋੜਾ।
ਪਿੱਛੇ ਹੋ ਜਾਈਏ, ਜ਼ਿਆਦਾ ਵਧੀਆ। ਬੇਨਤੀ ਹੈ, ਫੋਟੋ ਦੇ ਚੱਕਰ 'ਚ ਬਾਅਦ 'ਚ ਕਰਾ ਲਾਂਗੇ ਫੋਟੋ। ਤੇ ਆਇਆ ਵੇ ਕੋਈ ਬੇਨਤੀ ਹੈ, ਥੋੜਾ ਪਿੱਛੇ ਹੋਇਓ।
ਦੁਬਾਰਾ ਫੇਰ ਬੇਨਤੀ ਜੀ, ਥੋੜਾ ਪਿੱਛੇ ਹੋ ਜੀ। ਸਾਡੇ ਬਹੁਤ ਹੀ ਸਤਿਕਾਰਯੋਗ ਸੀਤਾਰਾਮ ਪ੍ਰਧਾਨ ਜੀ, ਅੱਗੇ ਆ ਜਾਓ ਤੁਸੀਂ, ਵਾਰ ਵਾਰ ਤੁਹਾਨੂੰ ਕਹਿਣਾ ਪੈਂਦਾ। ਆਹ ਚਲੋ ਪ੍ਰਧਾਨ ਜੀ, ਸੀਤਾਰਾਮ ਪ੍ਰਧਾਨ ਜੀ ਨੂੰ ਆ ਜਾਓ ਮੈਡਮ ਦੇ ਕੋਲ।
ਮੇਅਰ ਸਾਹਿਬ ਦੇਖਿਓ ਸਾਹਮਣੇ ਜੀ। ਲਿਆਓ ਯਾਰ, thank you ਜੀ।
ਜਿਹਨੂੰ ਦੇਖੋ ਲੋਹੜੀ ਲੈਣ ਕੇ ਪੂਰਾ ਆਉਂਦਾ ਗਾ, ਉਹ ਬੋਲ ਲੈਣਗੇ, ਹਨਾ?
ਸੁੰਦਰ ਮੁੰਦਰੀਏ।
ਸੁੰਦਰ ਮੁੰਦਰੀਏ।
ਓ ਤੇਰਾ ਕੌਣ ਵਿਚਾਰਾ ਹੋ।
ਹੋਏ ਨਹੀਂ ਹੁੰਦਾ ਹੋ।
ਧੰਨਵਾਦ ਜੀ, ਧੰਨਵਾਦ। ਧੰਨਵਾਦ।
ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਜੀ, ਖੁੱਲ ਜਾਓ।
ਸੋ ਇਸ ਤੋਂ ਬਾਅਦ
ਪ੍ਰਧਾਨ ਜੀ, ਥੋੜਾ ਖੋਲ ਦਿਓ।
ਕੁਲਵੰਤ ਜੀ, 26 ਨੰਬਰ ਵਾਰਡ ਤੋਂ ਪਲੀਜ਼ ਤੁਸੀਂ ਵੀ ਆ ਜਾਓ ਜੀ, ਆਪਣਾ ਸਨਮਾਨ ਲੈਣਾ ਜੀ।
ਸੀਨੀਅਰ ਲੀਡਰ ਨੇ, ਇਹਨਾਂ ਦਾ ਮਾਨ ਕਮਿਸ਼ਨਰ ਸਾਹਿਬ ਵੱਲੋਂ ਸਨਮਾਨ ਕੀਤਾ ਗਿਆ ਹੈ। ਬਿੱਟੂ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਮਨਦੀਪ ਵਿਰਦੀ ਜੀ ਨੂੰ ਬੇਨਤੀ ਕਰਦੇ ਹਾਂ, ਬਹੁਤ ਇਮਾਨਦਾਰ, ਬਹੁਤ ਮਿਹਨਤੀ ਪਾਰਟੀ ਦੇ ਸਿਪਾਹੀ ਨੇ, ਕੌਂਸਲਰ ਚੁਣੇ ਗਏ ਨੇ। ਮਨਦੀਪ ਵਿਰਦੀ ਜੀ ਦਾ ਸਾਡੇ ਮੇਅਰ ਸਾਹਿਬ ਅਤੇ ਕਮਿਸ਼ਨਰ ਸਾਹਿਬ ਸਨਮਾਨ ਕਰਕੇ ਗਏ ਨੇ। ਭਗਵਾਨ ਦਾਸ ਜੁਨੇਜਾ ਜੀ ਦਾ ਪਿਤਾ ਜੀ ਭਗਵਾਨ ਦਾਸ ਜੁਨੇਜਾ ਜੀ, ਉਹ ਵੀ ਆ ਜਾਣ। ਜਸਵੀਰ ਗਾਂਧੀ ਜੀ ਦਾ ਸਨਮਾਨ ਹੋ ਚੁੱਕਿਆ ਹੈ, ਬਹੁਤ ਸਾਡੇ ਸੀਨੀਅਰ ਲੀਡਰ ਨੇ। ਕੁਲਵੰਤ ਜੀ ਦਾ ਸਨਮਾਨ ਹੋ ਚੁੱਕਿਆ ਹੈ, ਗੁਰਕਿਰਪਾਲ ਸਿੰਘ ਜੀ ਦਾ ਸਨਮਾਨ ਹੋ ਚੁੱਕਿਆ ਹੈ। ਹੁਣ ਮੈਂ ਬੇਨਤੀ ਕਰੂੰਗਾ ਰਵੀ ਰਣਜੀਤ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਆ ਕੇ
ਨੂੰ ਬੇਨਤੀ ਕਰਾਂਗਾ ਵੀ ਆਪਣੇ ਜਿਹੜੇ ਕੌਂਸਲਰ ਆਏ ਹੋਏ ਹੈ ਪਟਿਆਲਾ 2 ਔਰ ਪਟਿਆਲਾ 1 ਦੇ, ਉਹਨਾਂ ਦੇ ਨਾਮ ਬੁਲਾ ਕੇ ਉਹਨਾਂ ਨੂੰ ਸਰੋਪਾ ਪਾਇਆ ਜਾਵੇ।
ਸਭ ਤੋਂ ਪਹਿਲਾਂ ਗੁਰੂ ਦੇ ਰੂਪ ਪਿਆਰੀ ਸਮੁੱਚੀ ਸਾਧ ਸੰਗਤ ਜੀ, ਆਓ ਸਾਰੇ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਨਿੱਜੀ ਤੌਰ ਤੇ ਅਤੇ ਆਮ ਆਦਮੀ ਪਾਰਟੀ ਦੇ ਨੁਮਾਇੰਦਾ ਹੋਣ ਕਰਕੇ, ਸਿਪਾਹੀ ਹੋਣ ਕਰਕੇ ਆਮ ਆਦਮੀ ਪਾਰਟੀ ਵੱਲੋਂ ਸਮੁੱਚੀ ਸਾਧ ਸੰਗਤ ਜੀ ਨੂੰ ਲੋਹੜੀ ਦੀਆਂ ਲੱਖ ਲੱਖ ਵਧਾਈਆਂ ਦੇਣਾ। ਅੱਜ ਬੜਾ ਖੁਸ਼ੀ ਵਾਲਾ ਦਿਨ ਹੈ ਕਿ ਪਟਿਆਲਾ ਸ਼ਹਿਰ ਦੇ ਵਿੱਚ ਨਵੇਂ ਚੁਣੇ ਹੋਏ ਕੌਂਸਲਰ ਅਤੇ ਨਵਾਂ ਚੁਣਿਆ ਹੋਇਆ ਮੇਅਰ ਪਟਿਆਲਾ ਕਾਰਪੋਰੇਸ਼ਨ ਚ ਆਇਆ। ਇੱਕ ਵਾਰੀ ਅਸੀਂ ਸਾਰੇ ਸਿਰ ਝੁਕਾ ਕੇ ਸਾਰੀ ਸਾਧ ਸੰਗਤ ਦਾ ਧੰਨਵਾਦ ਕਰਦੇ ਹਾਂ ਤੇ ਕਮਿਸ਼ਨਰ ਸਾਹਿਬ ਨੂੰ ਅੱਜ ਪੂਰੀ ਐਮਸੀਆਂ ਦੀ ਟੀਮ ਵੱਲੋਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ 60 ਦੇ 60 ਜਿਹੜੇ ਨੁਮਾਇੰਦੇ ਚੁਣ ਕੇ ਆਏ ਆ, ਉਹ ਬੜੀ ਇੱਜ਼ਤ ਤੇ ਬੜੀ ਇਮਾਨਦਾਰੀ ਦੇ ਨਾਲ ਹਮੇਸ਼ਾ ਕੰਮ ਕਰਦੇ ਕਰਾਂਗੇ ਤੇ ਸਾਰੇ ਮੁਲਾਜ਼ਮ ਭਾਈਚਾਰੇ ਤੋਂ ਵੀ ਮੈਂ ਉਮੀਦ ਕਰਦਾ ਕਿ ਤੁਸੀਂ ਸਾਡਾ ਸਾਥ ਇਸ ਤਰ੍ਹਾਂ ਦਿਓਗੇ ਜਿੱਦਾਂ ਇੱਕ ਮਾਂ ਆਪਣੇ ਬੱਚੇ ਦਾ ਸਾਥ ਦਿੰਦੀ ਹੈ। ਧੰਨਵਾਦ। ਹੁਣ ਮੈਂ ਵਾਰੀ-ਵਾਰੀ ਸਿਰ ਨਾਮ ਲਵਾਂਗਾ। ਸਾਡੇ ਜੱਗੀ ਜੀ ਬਹੁਤ ਸੀਨੀਅਰ ਲੀਡਰ ਹੈ, ਉਹਨਾਂ ਦਾ ਸਨਮਾਨ ਹੋਣ ਜਾ ਰਿਹਾ ਹੈ। ਬਹੁਤ ਹੀ ਮਿਹਨਤੀ ਨੇ ਜਗਤਾਰ ਜੱਗੀ ਜੀ, ਕਮਿਸ਼ਨਰ ਸਾਹਿਬ ਵੱਲੋਂ ਸਨਮਾਨ ਹੋ ਰਿਹਾ ਹੈ। ਮੋਹਿਤ ਜੀ ਬਹੁਤ ਹੀ ਕਾਬਲ, ਬਹੁਤ ਹੀ ਤਜਰਬੇਕਾਰ।
ਪ੍ਰਧਾਨ ਜੀ, ਆਰੋਗਿਆ।
ਅੱਗੇ ਆਓ ਜੀ ਮੇਅਰ ਸਾਹਿਬ।
ਉਹਨਾਂ ਦਾ ਦਿੱਲੀ ਤੌਰ ਤੇ
ਚੱਲਾਂਗੇ ਜੀ।
ਜੀ ਆਇਆਂ ਆਖਦੇ ਆ।
ਸੁਨੀਲ ਪ੍ਰਧਾਨ ਜੀ ਤੋਂ ਪਾਓ ਜੀ।
ਜੀ।
ਥੋੜਾ ਨਾ ਖੁੱਲ ਜਾਓ ਪਲੀਜ਼ ਜਰਾ।
ਬੇਨਤੀ ਕਰਦਾ ਮੇਰੀ ਭੈਣ ਜਿਹੜੀ ਕੌਂਸਲਰ ਚੁਣ ਕੇ ਆਈ ਹੈ, ਉਹਨੂੰ ਬੇਨਤੀ ਕਰਦਾ ਪਿੱਛੇ ਜਿਹੜੇ ਖੜੇ ਨੇ ਕਿਰਪਾ ਕਰਕੇ ਅੱਗੇ ਆ ਜਾਣ। ਜਿਹੜੀ ਭੈਣ ਕੌਂਸਲਰ ਚੁਣ ਕੇ ਆਈ ਹੈ, ਉਹਨੂੰ ਵੀ ਬੇਨਤੀ ਕਰਦੇ ਆ ਇਸ।
ਯਾਰ, ਅੱਜ ਖੁਸ਼ੀ ਦਾ ਦਿਨ ਹੈ, ਦੇਖੋ ਢੋਲ ਵਜਾਓ, ਰੱਜ ਕੇ ਵਜਾਓ। ਸੋ ਨਗਰ ਨਿਗਮ ਕਰਮਚਾਰੀ ਦਲ ਦੇ ਜਿੰਨੇ ਵੀ ਅਹੁਦੇਦਾਰ ਨੇ, ਉਹ ਪਲੀਜ਼ ਅੰਦਰ ਆ ਜਾਣ। ਕੋਈ ਵੀ ਰਹੇ ਨਾ ਦੇਖੋ ਬਾਹਰ ਪਲੀਜ਼। ਮੇਅਰ ਸਾਹਿਬ, ਮੈਂ ਕੇਵਲ ਕ੍ਰਿਸ਼ਨ, ਇੱਥੇ ਪ੍ਰਧਾਨ ਨਗਰ ਨਿਗਮ ਕਰਮਚਾਰੀ ਦਲ ਪਟਿਆਲਾ ਤੋਂ ਤੁਹਾਨੂੰ ਵਿਸ਼ਵਾਸ ਦਿਲਾਉਂਦੇ ਹਾਂ ਸਾਰੀ ਯੂਨੀਅਨ ਵੱਲੋਂ ਕਿ ਅਸੀਂ ਹਮੇਸ਼ਾ ਤੁਹਾਡੇ ਨਾਲ ਖੜ੍ਹੇ ਹਾਂ, ਤੁਹਾਡੇ ਨਾਲ ਕਦਮ ਦੇ ਨਾਲ ਕਦਮ ਮਿਲਾ ਕੇ ਚੱਲਾਂਗੇ ਔਰ ਕਿਸੇ ਤਰ੍ਹਾਂ ਦੀ ਕੋਈ ਵੀ ਆਪਣਾ ਕੁਤਾਹੀ ਨਹੀਂ ਆਉਣ ਦੇਵਾਂਗੇ ਨਗਰ ਨਿਗਮ ਦੇ ਕਿਸੇ ਵੀ ਕਰਮਚਾਰੀ ਵੱਲੋਂ। ਤੁਹਾਡਾ ਆਸ਼ੀਰਵਾਦ ਚਾਹੀਦਾ ਹਰੇਕ ਮੁਲਾਜ਼ਮ ਵੀ ਆਪਣਾ।
ਅੱਗੇ ਪਿੱਛੇ ਜਾ।
ਮੇਅਰ ਸਾਹਿਬ ਆਪਣਾ ਕਰਨਗੇ ਸਨਮਾਨ।
ਲੋਕਾਂ ਨੂੰ ਕਹਿੰਦਾ ਅੱਗੇ ਨਾ ਜਾ, ਆਪ ਜਾਂਦਾ ਵਾ।
ਸਾਡੇ ਆਪਣਾ ਜਨਰਲ ਸਕੱਤਰ ਸਾਹਿਬ ਮਨੋਜ ਸ਼ਰਮਾ ਜੀ ਦਾ ਮੇਅਰ ਸਾਹਿਬ ਵੱਲੋਂ ਮਾਨ ਸਨਮਾਨ, ਮੋਹਿਤ ਜੀ ਦਾ, ਅਨਿਲ ਜੀ ਜਿੱਥੇ ਵੀ ਨੇ ਇੱਥੇ ਆ ਜਾਣ ਜਰਾ ਪਲੀਜ਼। ਸਾਡੇ ਮੀਤ
ਯੋਗ ਮੇਅਰ ਸ਼੍ਰੀ ਕੁਦਰਤ ਗੋਗੀਆ ਜੀ ਨੂੰ ਨਵੇਂ ਵਰ੍ਹੇ ਦੀ ਲੱਖ ਲੱਖ ਵਧਾਈ ਆਪਣੇ ਵੱਲੋਂ ਦਿੰਦਾ ਹਾਂ, ਦਰਬਾਰ ਵੱਲੋਂ ਤੇ ਸਮੂਹ ਕਰਮਚਾਰੀਆਂ ਵੱਲੋਂ ਦਿੰਦਾ ਹਾਂ। ਲੋਹੜੀ ਦਾ ਅਤੇ ਕਹਾਂਗਾ ਆਪ ਜੀ ਸੰਗਤਾਂ ਦੇ ਨਾਲ ਕੁਝ ਸ਼ਬਦ ਸਾਂਝੇ ਕਰੋ।
ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰੀ ਵਿੱਚ ਕਾਰਪੋਰੇਸ਼ਨ ਵੱਲੋਂ, ਇੰਪਲਾਈ ਵੱਲੋਂ ਜਿਹੜਾ ਪਾਸ ਰੱਖਿਆ ਗਿਆ ਹੈਗਾ ਨਵੇਂ ਸਾਲ ਦੀ ਖੁਸ਼ੀ ਦੇ ਲਈ, ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ।
ਸੀਨੀਅਰ ਡਿਪਟੀ ਮੇਅਰ ਸਾਹਿਬ ਨੂੰ ਲੈ।
ਠੀਕ ਹੈ।
ਹਾਂਜੀ, ਹਾਂਜੀ, ਹਾਂ, ਗੱਡੀ ਆਪਣਾ ਰੈਡੀ ਹੈ। ਬਸ ਹੁਣੇ ਦੋ ਪਲੀਜ਼, ਬੇਨਤੀ। ਅੱਛਾ, ਕੀ ਹਾਲ ਹੈ ਜੀ? ਤੁਸੀਂ ਏਦਾਂ ਕਰੋ। ਮੋਹਿਤ ਬਾਬੂ, ਗੱਡੀ ਲੈ ਕੇ ਆਪਣਾ ਲੈ ਜਾਓ ਜਰਾ ਬਾਬਾ ਜੀ ਦਾ ਸਰੂਪ ਨਾ।
ਸੋ ਮੈਂ ਬੇਨਤੀ ਕਰਾਂਗਾ ਸੀਨੀਅਰ ਡਿਪਟੀ ਮੇਅਰ ਸਾਹਿਬ ਨੂੰ ਕਿ ਪਲੀਜ਼ ਅੰਦਰ ਆ ਜਾਣ। ਡਿਪਟੀ ਮੇਅਰ ਜੱਗਾ ਜੀ ਨੂੰ ਬੇਨਤੀ ਕਰਾਂਗਾ ਕਿ ਪਲੀਜ਼ ਅੱਗੇ ਆ ਜਾਣ, ਕਿਉਂਕਿ ਬਾਬਾ ਜੀ ਦੇ ਦਰਬਾਰ ਦੇ ਵਿੱਚ ਹਾਜ਼ਰੀ ਲਵਾਉਣ।
ਸੋ ਮੈਂ ਬੇਨਤੀ ਕਰਾਂਗਾ ਸਾਡੇ ਬਹੁਤ ਹੀ ਸਤਿਕਾਰਯੋਗ ਮੇਅਰ ਸਾਹਿਬ ਕੁੰਦਨ ਗੋਗੀਆ ਜੀ ਨੂੰ ਕਿ ਪਲੀਜ਼।
ਓਕੇ ਸਰ, ਠੀਕ ਹੈ ਜੀ, ਬਹੁਤ ਮੁਬਾਰਕਾਂ ਜੀ। ਬੈਠੋ ਜੀ।
ਵੀਰੇ, ਮਾੜਾ ਪਿੱਛੇ ਜੋ। ਓਏ ਹੋਏ, ਅੱਗੇ ਨਾ, ਅੱਗੇ ਨਾ। ਚੱਲ ਆ ਜਾਓ, ਜਾਓ ਕਲਰਕ ਜੀ।
ਸੋ ਨਗਰ ਨਿਗਮ ਕਰਮਚਾਰੀ ਦਲ ਦੀ ਜਿੰਨੀ ਵੀ ਟੀਮ ਹੈ, ਉਹਨਾਂ ਨੂੰ ਬੇਨਤੀ ਕਰਾਂਗਾ ਕਿ ਅੱਗੇ ਆ ਜਾਣ, ਕਿਉਂਕਿ ਸਭ ਤੋਂ ਪਹਿਲਾਂ ਸਾਡੇ ਬਹੁਤ ਹੀ
ਭਾਜੀ ਨੂੰ ਥੋੜਾ ਇੱਧਰ ਨੂੰ ਆਇਓ, ਮੇਅਰ ਸਾਹਿਬ ਨਹੀਂ ਦਿਖ ਰਹੇ ਵਿੱਚ।
ਅਨਿਲ ਜੀ, ਬੇਨਤੀ ਹੈ, ਨਾਲ ਆ ਜਾਓ ਨਾ। ਇੱਕ ਵਾਰੀ ਹਾਰ ਪ੍ਰੈਸ ਵਾਲੀ ਫੋਟੋ ਹੋ ਜਾਏਗੀ। ਮੈਂ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਕਰਾਂਗਾ, ਥੋੜਾ
ਕੇਵਲ ਜੀ।
ਥੋੜਾ ਜਿਹਾ ਖੁੱਲ ਜਾਓ ਜੀ, ਬੇਨਤੀ ਹੈ ਸਾਰੀ ਸੰਗਤ ਨੂੰ।